ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਤੇ ਅੱਜ ਆਪਾਂ ਨਾ ਮੋਢੇ ਦੀ ਗੁੰਮ ਸਿਉਣ ਜਿਹੜੀ ਲਗਾਉਂਦੇ ਹੁੰਦੇ ਆ ਨਾ, ਤੇ ਉਹ ਆਪਾਂ ਦੱਸਾਂਗੇ। ਤੇ ਗੁੰਮ ਸਿਉਣ ਵੀ ਕਿੱਦਾਂ ਦੀ ਲਗਾਈ ਹੈ। ਜਿੱਦਾਂ ਕਿ ਆ ਮੈਂ ਮੋਢਾ ਤੁਹਾਨੂੰ ਦੱਸਦੀ ਆ ਵੀ ਸਿਲਾਈ ਕਰ ਲਿਆ। ਦੇਖੋ, ਆ ਇਧਰੋਂ ਸਿਲਾਈ ਕੀਤਾ ਹੋਇਆ, ਸਿੱਧਾ ਪਾਸਾ ਇਹਦਾ ਸੂਟ ਦਾ, ਤੇ ਆਪਾਂ ਵਾਲਾ ਪੁੱਠਾ ਪਾਸਾ। ਦੇਖੋ, ਇਹਦੀ ਸਿਲਾਈ ਪਤਾ ਨਹੀਂ ਨਾ ਲੱਗ ਰਹੀ ਵੀ ਆਪਾਂ ਗੁੰਮ ਲਗਾਈ ਆ, ਅੰਡਰਗਰਾਉਂਡ ਲਗਾਈ ਆ। ਇਹ ਕਿੱਦਾਂ ਲਗਾਉਣੀ ਆ ਤੇ ਤੁਹਾਨੂੰ ਵੀ ਮੈਂ ਦੱਸਦੀ ਆ। ਤੇ ਜਿਹੜੀਆਂ ਭੈਣਾਂ ਹਨਾ ਬਿਗਨਰ ਆ, ਜਿਹੜੀ ਸਿੱਖ ਰਹੇ ਆ, ਤੇ ਉਹਨਾਂ ਲਈ ਇਹ ਵੀਡੀਓ ਬਹੁਤ ਉਹਨਾਂ ਲਈ ਇਹ ਵੀਡੀਓ ਬਹੁਤ ਹੈਲਪ ਕਰੂਗੀ। ਤੇ ਆਪਾਂ ਫਿਰ ਗੁੰਮ ਸਿਲਾਈ ਕਿੱਦਾਂ ਲਗਾਉਣੀ ਆ, ਚਲੋ ਜੀ ਆਪਾਂ ਸਟਾਰਟ ਕਰਦੇ ਹਾਂ। ਤੇ ਆਪਣੀ ਵੀਡੀਓ ਨਾ ਤਾਂ ਜ਼ਿਆਦਾ ਲੈਂਥੀ ਹੋਣੀ ਹੈ ਤੇ ਨਾ ਹੀ ਬਹੁਤ ਛੋਟੀ ਬਣੂਗੀ। ਤੇ ਆਪਾਂ ਤੁਹਾਨੂੰ ਹੁਣ ਦੱਸਦੇ ਹਾਂ ਜੀ। ਹਾਂਜੀ, ਤੇ ਇਹਦੇ ਆਪਾਂ ਹਨਾ ਤੁਹਾਨੂੰ ਮੈਂ ਇੱਦਾਂ ਧਰ ਕੇ ਦੱਸਦੀ ਹਾਂ ਚੰਗੇ ਤਰੀਕੇ ਨਾਲ। ਤੁਹਾਨੂੰ ਮੈਂ ਇੱਦਾਂ ਦੱਸਦੀ ਹਾਂ। ਦੇਖੋ, ਆਹ ਵਾਲੀ ਸੀਨ ਇੱਕ ਉਧੇੜ ਲੈਣੀ ਹੈ ਜਿੱਥੇ ਆਪਾਂ ਰੇਬ ਲਕੀਰ ਲਗਾਈ ਹੈ ਹਨਾ। ਰੇਬ ਲੀਰ ਵਾਲੀ ਆਪਾਂ ਇੱਥੇ ਦੇਖ ਮਤਲਬ ਕਿ ਲਾਈਨਿੰਗ ਅਟੈਚ ਕਰਦੇ ਹਾਂ, ਸਿਲਾਈ ਲਗਾਉਂਦੇ ਹਾਂ ਨਾ, ਇਹਨੂੰ ਉਧੇੜ ਲੈਣਾ, ਧਾਗੇ ਨੂੰ ਖਿੱਚ ਦਿਓ। ਦੇਖੋ, ਤੁਸੀਂ ਸਿਲਾਈ ਕਿੱਦਾਂ ਲਗਾਉਣੀ ਆ, ਇਹਨੂੰ ਮੈਂ ਤੁਹਾਨੂੰ ਦੱਸਦੀ ਹਾਂ। ਰੇਬ ਲੀਰ ਨੂੰ ਇੱਧਰ ਰੱਖ ਲਓ ਤੇ ਜਿਹੜੀ ਵਾਲੀ, ਸੌਰੀ, ਮੈਂ ਤੁਹਾਨੂੰ ਦੁਬਾਰਾ ਦੱਸਦੀ ਹਾਂ, ਫਿਰ ਤੁਹਾਨੂੰ ਪਤਾ ਨਹੀਂ ਲੱਗਣਾ। ਆਹ ਵਾਲਾ ਪੱਲਾ ਨਾ, ਇਹਨੂੰ ਇੱਦਾਂ ਕਰ ਲਓ। ਜਿਹੜਾ ਰੇਵ ਲੀਰ ਵਾਲਾ ਪੱਲਾ, ਉਹਨੂੰ ਜਿਹੜੀ ਲਾਈਨਿੰਗ ਪੱ ਲਾਈਨਿੰਗ ਵਾਲਾ ਪੱਲਾ, ਉਹਨੂੰ ਅਲੱਗ ਕਰ ਲਓ। ਦੁਬਾਰਾ ਫੇਰ ਦੱਸਦੀ ਹਾਂ, ਜਿਹੜੀ ਲਾਈਨਿੰਗ ਵਾਲਾ ਕੱਪੜਾ, ਰੇਵ ਲੀਰ ਵਾਲਾ ਪਿਛਲਾ ਗਲਾ, ਜਿਹਤੇ ਆਪਣਾ ਬੈਕ ਗਲਾ ਹੈ ਨਾ, ਉਹਨੂੰ ਅਲੱਗ ਕਰ ਲਓ, ਸਾਈਡ 'ਤੇ ਰੱਖ ਲਓ ਅਤੇ ਇਹਨੂੰ ਇੱਦਾਂ ਰੱਖ ਲਓ। ਜੇ ਤੁਸੀਂ ਪਹਿਲਾਂ ਇੱਦਾਂ ਸਿਲਾਈ ਲਗਾਉਣੀ ਹੈ, ਇੱਦਾਂ ਵੀ ਲਗਾ ਸਕਦੇ ਹੋ, ਇਹ 'ਤੇ ਸਿਲਾਈ ਲਗਾਉਣੀ ਹੈ, ਲਗਾ ਸਕਦੇ ਹੋ, ਹੈ ਨਾ। ਅਤੇ ਜੇ ਤੁਸੀਂ ਇਕੱਠੀ ਸਿਲਾਈ ਲਗਾਉਣੀ ਹੈ, ਇੱਦਾਂ ਫੋਲਡ ਕਰਕੇ ਇੱਦਾਂ ਲਗਾ ਲਓ। ਆਪਾਂ ਫੋਲਡ ਕਰਕੇ ਲਗਾਵਾਂਗੇ ਇਕੱਠੀ ਸਿਲਾਈ, ਇੱਕ ਵਾਰ 'ਚ ਹੀ ਸਿਲਾਈ ਲੱਗ ਜੂ। ਦੇਖੋ, ਇਹਨੂੰ ਸਮਾਰ ਕੇ ਧਰ ਲਓ।
ਇੱਦਾਂ ਚੱਕ ਕੇ ਦੁਬਾਰਾ ਤੋਂ ਫੇਰ ਦਿਖਾ ਦਿੰਦੀ ਹਾਂ ਮੈਂ ਇੱਕ ਵਾਰ, ਨਹੀਂ ਕਈ ਵਾਰ ਹੈ ਨਾ ਕਨਫਿਊਜ਼ ਹੋ ਜਾਂਦਾ ਬੰਦਾ, ਨਹੀਂ ਪਤਾ ਲੱਗਦੀ। ਆ ਜੀ ਆਪਣਾ ਪਿਛਲਾ ਭਾਗ ਆ, ਪਿਛਲੇ ਭਾਗ ਵਾਲੀ ਲਾਈਨਿੰਗ ਆਪਾਂ ਇੱਦਾਂ ਇੱਦਾਂ ਹੁੰਦੀ ਹੈ ਨਾ ਅਟੈਚ, ਇਹਨੂੰ ਇੱਦਾਂ ਆਪਾਂ ਅਲੱਗ ਕਰ ਦੇਣੀ ਆ ਫੜ ਕੇ, ਇੱਦਾਂ ਅਲੱਗ ਕਰ ਦਿਓ। ਅਲੱਗ ਕਰਨ ਤੋਂ ਬਾਅਦ ਜਿਹੜਾ ਮੂਹਰਲਾ ਗਲਾ ਉਹਨੂੰ ਆਪਾਂ ਇੱਦਾਂ ਰੱਖਦੇ ਹਾਂ, ਇੱਦਾਂ ਰੱਖਦੇ ਹਾਂ ਨਾ, ਇੱਦਾਂ ਰੱਖ ਲਓ। ਦੇਖੋ ਇਹਨੂੰ ਮੋਢੇ ਨੂੰ ਮੋਢੇ ਨਾਲ ਮਿਲਾ ਦਿਓ ਚੰਗੇ ਤਰੀਕੇ ਨਾਲ, ਵੀ ਕੱਪੜਾ ਵੱਧ ਘੱਟ ਨਾ ਹੋਵੇ, ਹੈ ਨਾ, ਕਈ ਵਾਰ ਆਪਣਾ। ਤੇ ਇਹਨੂੰ ਉੱਪਰ ਚੱਕ ਕੇ ਰੱਖ ਲਓ, ਇਹਨੂੰ ਆਪਾਂ ਉੱਪਰ ਚੱਕ ਕੇ ਇੱਦਾਂ ਰੱਖ ਲੈਣੀ। ਤੇ ਹੁਣ ਆਪਾਂ ਸਿਲਾਈ ਲਗਾ ਕੇ ਦਿਖਾਉਂਦੇ ਹਾਂ ਤੁਹਾਨੂੰ। ਦੇਖੋ ਜੀ, ਇੱਥੇ ਆਪਾਂ ਮਸ਼ੀਨ ਤੇ ਰੱਖ ਲਈ ਤੇ ਇਹਨੂੰ ਐਡਜਸਟ ਕਰਦੇ ਹਾਂ। ਇੱਦਾਂ ਆਪਾਂ ਸਿਲਾਈ ਲਾ ਲਾਂਗੇ ਤੇ ਆਪਾਂ ਡਬਲ ਸਿਲਾਈ ਕਰ ਸਕਦੇ ਹਾਂ, ਤੇ ਸਿੰਗਲ ਨਾ ਰੱਖਿਓ, ਡਬਲ ਹੀ ਕਰਿਓ। ਦੇਖੋ ਆਪਾਂ ਡਬਲ ਸਿਲਾਈ ਕਰਤੀ ਤੇ ਹੁਣ ਆਪਾਂ ਇੱਥੋਂ ਕੈਂਚੀ ਨਾਲ ਧਾਗਾ ਕੱਟ ਦੇਣਾ, ਸਾਈਡ ਤੇ ਕਰਤਾ। ਤੇ ਹੁਣ ਆਪਾਂ ਕਮੀਜ਼ ਨੂੰ ਇੱਦਾਂ ਕਰ ਮਤਲਬ ਕਿ ਇੱਦਾਂ ਨਾ ਆਪਣਾ ਇਹ ਜਿੱਦਾਂ ਆਪਣੀ ਜੇਬ ਹੁੰਦੀ ਹੈ ਇੱਦਾਂ ਹੋ ਜਾਂਦਾ। ਇਹਨੂੰ ਆਪਾਂ ਇੱਦਾਂ ਸਿੱਧਾ ਕਰ ਲੈਣਾ। ਰੇਬ ਲੀਰ ਆ ਜਿਹੜੀ ਆਪਣੀ ਉੱਪਰ ਆ ਜੂਗੀ। ਦੇਖੋ ਦੇਖੋ ਜੀ, ਇੱਦਾਂ ਹੋ ਜੂਗੀ ਆਪਣੀ ਸਟਿਚਿੰਗ। ਤੇ ਨਾਲੇ ਇਹਦੇ ਜਿਹੜੇ ਹੈ ਨਾ ਲਾਈਨਿੰਗ ਦੇ ਧਾਗੇ ਹੁੰਦੇ ਆ, ਕਮੀਜ਼ ਦੇ ਕੱਪੜੇ ਦੇ ਧਾਗੇ ਹੁੰਦੇ ਆ ਮੋਢਿਆਂ ਦੀ ਹੈ ਨਾ, ਵੀ ਮਤਲਬ ਕਿ ਆਪਾਂ ਇੱਦਾਂ ਹੀ ਲਗਾ ਦਿੰਦੇ ਹਾਂ, ਉਹ ਧਾਗੇ ਜਿਹੇ ਬੁਰੇ ਲੱਗਦੇ ਆ। ਤੇ ਇਹ ਬਹੁਤ ਵਧੀਆ ਤਰੀਕਾ, ਤੁਸੀਂ ਇਸ ਤਰੀਕੇ ਨਾਲ ਹੀ ਮੋਢਿਆਂ ਦੀ ਜਦੋਂ ਆਪਾਂ ਲਾਈਨਿੰਗ ਵਾਲਾ ਸੂਟ, ਤੇ ਦੂਜਾ ਵੀ ਮੈਂ ਦੱਸੂਗੀ ਜਦੋਂ ਆਪਾਂ ਸਿੰਪਲ ਸੂਟ ਸਿਉਣੇ ਆ, ਮਤਲਬ ਕਿ ਬਿਨਾਂ ਲਾਈਨਿੰਗ ਤੋਂ, ਬਗੈਰ ਲਾਈਨਿੰਗ ਤੋਂ ਸਿਉਣੇ ਆ ਨਾ ਤੇ ਸਿਲਾਈ ਕਰਦੇ ਆ ਆਪਾਂ, ਉਹਦੇ ਲਈ ਵੀ ਦੱਸਾਂਗੇ ਵੀ ਮੋਢੇ ਨੂੰ ਕਿੱਦਾਂ ਜੜਨਾ ਤੇ ਬਈ ਤੁਹਾਡੇ ਧਾਗੇ ਨਾ ਨਿਕਲਣ ਤੇ ਨਾ ਹੀ ਆਪਾਂ ਨੂੰ ਇੰਟਰਲੋਕ ਦੀ ਲੋੜ ਪੈਂਦੀ ਇੱਥੇ, ਹੈ ਨਾ, ਤੇ ਬਿਲਕੁਲ ਵੀ ਨਹੀਂ ਪੈਂਦੀ। ਤੇ ਇਹ ਇੱਦਾਂ ਬਣ ਜਾਂਦਾ, ਆਪਣਾ ਮੋਢਾ ਹੋ ਜਾਂਦਾ ਤਿਆਰ। ਤੁਸੀਂ ਦੇਖ ਸਕਦੇ ਹੋ ਸਿਲਾਈ ਬਹੁਤ ਵਧੀਆ ਲੱਗੀ ਆ, ਗੁੰਮ ਸਿਲਾਈ ਮੋਢਿਆਂ ਦੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਤੁਹਾਡੇ ਲਈ ਕੰਮ ਦੀ ਵੀਡੀਓ। Thank you.